ਪਿਛਲੇ ਦਿਨੀ ਆਪਾਂ ਇੱਕ ਗੱਲ ਕੀਤੀ ਸੀਗੀ ਮੋਗਾ ਦੇ ਏਡੀਸੀ ਚਾਰੂਮਿਤਾ ਸ਼ੇਖਰ ਜੀ ਦੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ, ਕੋਈ ਜਿਹੜਾ ਜ਼ਮੀਨ ਦਾ ਮਸਲਾ ਸੀਗਾ। ਤਾਂ ਉਹਦੇ ਵਿੱਚ ਆਪਾਂ ਜਿਹੜਾ ਸਰਕਾਰ ਵਾਲਾ ਪੱਖ ਸੀ, ਪ੍ਰਸ਼ਾਸਨ ਵਾਲਾ ਪੱਖ ਸੀ, ਉਹ ਤੁਹਾਡੇ ਸਾਹਮਣੇ ਰੱਖਿਆ ਸੀ। ਪਰ ਆਈ ਵਰਲਡ ਦੀ ਵਿਸ਼ੇਸ਼ਤਾ ਇਹ ਹੈ ਕਿ ਪੱਖ ਦੋਨੋਂ ਹੀ ਸਾਹਮਣੇ ਰੱਖੇ ਜਾਂਦੇ ਆ। ਜੇ ਕੋਈ ਪੱਖ ਬਾਅਦ ਦੇ ਵਿੱਚ ਆਉਂਦਾ ਤਾਂ ਉਹ ਵੀ ਅਸੀਂ ਅਪਡੇਟ ਕਰ ਦਿੰਦੇ ਹੁੰਦੇ ਹਾਂ। ਤਾਂ ਹੁਣ ਜਿਹੜਾ ਪੱਖ ਹੈ ਇਹ ਏਡੀਸੀ ਸਾਹਿਬਾ ਵੱਲੋਂ ਸਾਡੇ ਕੋਲ ਪਹੁੰਚਿਆ, ਇਹ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੰਦਾ। ਇਹ ਉਹਨਾਂ ਦਾ ਪੱਖ ਹੈ। ਇਹ ਕਹਿੰਦੇ ਨੇ ਕਿ ਪਟੀਸ਼ਨਰ ਨੇ ਇੱਕ ਅਰਜ਼ੀ ਦਿੱਤੀ ਸੀ, ਉਹਦੇ ਵਿੱਚ ਜਿਹੜੀ ਜ਼ਮੀਨ ਦਾ ਜਿਹੜਾ ਮਸਲਾ ਸੀ ਐਨ ਐਚ ਇਕਹੱਤਰ ਹਾਈਵੇ ਦੀ ਸੀ ਉਹ, ਤੇ ਜਿਹਦੇ ਵਿੱਚ ਮੁਆਵਜ਼ਾ ਨਹੀਂ ਮਿਲਿਆ ਸੀ ਇਸ ਜ਼ਮੀਨ ਦਾ। ਉਸ ਵੇਲੇ ਦੇ ਐਸ ਡੀ ਐਮ ਨੇ ਇਹ ਅਰਜ਼ੀ ਤਹਿਸੀਲਦਾਰ ਨੂੰ ਤੱਥਾਂ ਦੀ ਜਾਂਚ ਲਈ ਭੇਜੀ ਸੀ। ਇਸ ਤੋਂ ਬਾਅਦ ਕਹਿੰਦੇ ਮੈਂ ਚਾਰੂਮਿਤਾ ਜੀ ਐਸ ਡੀ ਐਮ ਧਰਮਕੋਟ ਵਜੋਂ ਇਹਨਾਂ ਨੇ ਚਾਰਜ ਸੰਭਾਲਿਆ ਸੀ। ਤਹਿਸੀਲਦਾਰ ਨੇ ਆਪਣੀ ਰਿਪੋਰਟ ਵਿੱਚ ਦਰਸਾਇਆ ਕਿ ਜ਼ਮੀਨ ਦਰਅਸਲ ਐਨ ਐਚ ਇਕਹੱਤਰ ਦੇ ਹਿੱਸੇ ਦੇ ਵਿੱਚ ਆਉਂਦੀ ਹੈ, ਰਿਕਾਰਡ ਅਨੁਸਾਰ ਇਹਦਾ ਮੁਆਵਜ਼ਾ ਕੋਈ ਨਹੀਂ ਦਿੱਤਾ ਗਿਆ। ਤੇ ਉਸ ਤੋਂ ਬਾਅਦ ਚਾਰੂਮਿਤਾ ਜੀ ਨੇ ਇਹ report XEN highway division P W D ਨੂੰ ਕਾਰਵਾਈ ਵਾਸਤੇ ਭੇਜਤੀ। ਉਸ ਤੋਂ ਬਾਅਦ ਮੈਡਮ ਖੁਦ ਛੁੱਟੀ ਤੇ ਚਲੇ ਗਏ, ਤਾਂ ਐਕਸੀਅਨ ਨੇ ਉਸ ਦੌਰਾਨ ਇਹਨਾਂ ਨੂੰ ਪੁੱਛਿਆ ਕਿ ਇਹ ਜ਼ਮੀਨ ਕਿਤੇ ਪਹਿਲਾਂ ਐਕਵਾਇਰ ਤਾਂ ਨਹੀਂ ਹੋਈ ਜਾਂ ਇਹਦਾ ਮੁਆਵਜ਼ਾ ਤਾਂ ਨਹੀਂ ਦਿੱਤਾ ਗਿਆ। ਤੇ ਉਸ ਟਾਈਮ ਤੱਕ ਕਹਿੰਦੇ ਕਿ ਐਨ ਓ ਸੀ ਜਿਹੜੀ ਪ੍ਰਾਪਤ ਨਹੀਂ ਹੋਈ ਸੀ ਫੋਰੈਸਟ ਡਿਪਾਰਟਮੈਂਟ ਤੋਂ। ਤਾਂ ਐਕਸੀਅਨ ਸਾਹਿਬ ਨੇ ਇਹ ਕਿਹਾ ਕਿ ਪਹਿਲਾਂ ਐਨ ਓ ਸੀ ਲਈ ਜਾਵੇ। ਤਾਂ ਉਸ ਤੋਂ ਬਾਅਦ ਦੋਨੋਂ ਵਿਭਾਗਾਂ ਤੋਂ ਇਹ ਜਿਹੜੀਆਂ ਰਿਪੋਰਟਾਂ ਨੇ ਐਨ ਓ ਸੀ ਵਾਲੀਆਂ ਫੋਰੈਸਟ ਡਿਪਾਰਟਮੈਂਟ ਤੋਂ ਤੇ ਜ਼ਮੀਨ ਦੀ ਪਟੀਸ਼ਨ ਵਾਲੀ, ਇਹ ਆ ਗਈਆਂ ਸੀ। ਤਹਿਸੀਲਦਾਰ ਸਾਹਿਬ ਨੇ ਇਹਦੀ ਪੁਸ਼ਟੀ ਵੀ ਕਰਤੀ ਸੀ ਕਿ ਇਹ ਕੋਈ ਵੀ ਐਕਵਾਇਰ ਪਹਿਲਾਂ ਇਹ ਜ਼ਮੀਨ ਨਹੀਂ ਹੋਈ। ਇਸ ਤੋਂ ਬਾਅਦ ਇਹ ਅੱਗੇ ਡਿਵੀਜ਼ਨ ਨੂੰ ਭੇਜਿਆ ਗਿਆ, ਜਿਨ੍ਹਾਂ ਨੇ ਕੰਸੈਂਟ ਅਵਾਰਡ ਤਿਆਰ ਕਰਨ ਵਾਸਤੇ ਇਹਨੂੰ ਕਿਹਾ ਸੀ। ਤਾਂ ਛੁੱਟੀ ਤੋਂ ਆਉਣ ਤੋਂ ਬਾਅਦ ਮੈਂ ਜ਼ਮੀਨ ਦੇ ਰਿਕਾਰਡ ਅਤੇ ਮੁੱਲਾਂ ਦੀ ਜਾਂਚ ਕੀਤੀ। ਕੰਸੈਂਟ ਅਵਾਰਡ ਜਿਹੜਾ ਕੈਲਕੂਲੇਸ਼ਨ ਸ਼ੀਟ ਹੈ ਉਹ ਵੀ ਤਿਆਰ ਹੋ ਗਈ ਸੀ ਤੇ ਇਹਨਾਂ ਨੇ ਅੱਗੇ ਹਾਈਵੇ ਡਿਵੀਜ਼ਨ ਨੂੰ ਕਾਰਵਾਈ ਵਾਸਤੇ ਇਹ ਭੇਜ ਦਿੱਤੀ। ਬਾਅਦ ਦੇ ਵਿੱਚ ਹੋਰ ਤਸਦੀਕ ਤੇ ਹੋਰ ਜਿਹੜੀਆਂ ਕੋਈ ਇੰਸਪੈਕਸ਼ਨਸ ਵਗੈਰਾ ਹੋਣੀਆਂ ਸੀ, ਉਹਨਾਂ ਦੀ ਪੁਸ਼ਟੀ ਤੋਂ ਬਾਅਦ ਇਹ ਪਤਾ ਲੱਗ ਗਿਆ ਸੀ ਕਿ ਜ਼ਮੀਨ ਐਕਵਾਇਰ ਨਹੀਂ ਹੋਈ ਤੇ ਇਹ ਰਿਪੋਰਟਾਂ ਇਹਨਾਂ ਨੇ ਐਕਸੀਅਨ ਸਾਹਿਬ ਦੇ ਜਵਾਬ ਤੋਂ ਬਾਅਦ ਅੱਗੇ ਭੇਜਤੀਆਂ। ਇਸ ਤੋਂ ਬਾਅਦ ਇਹ ਕਹਿੰਦੇ ਨੇ ਕਿ ਜਦੋਂ ਨਵੇਂ ਐਕਸੀਅਨ ਨੇ ਚਾਰਜ ਸੰਭਾਲਿਆ, ਉਹਨਾਂ ਨੇ ਪਿਛਲੀ ਸਾਰੀ ਜਿਹੜੀ ਪਿਛਲੀ ਸਾਰੀ ਜਿਹੜੀ ਕਾਰਵਾਈ ਸੀ ਉਹਨੂੰ ਨਜ਼ਰਅੰਦਾਜ਼ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਭੂਮੀ ਰਾਸ਼ੀ ਜਿਹੜਾ ਪੋਰਟਲ ਹੈ ਉਹਦੇ ਉੱਪਰ ਇਹਨੂੰ ਅਪਲੋਡ ਕੀਤਾ ਜਾਵੇ, ਪਰ ਅਪਲੋਡ ਇਹਨਾਂ ਵੱਲੋਂ ਨਹੀਂ ਕੀਤਾ ਗਿਆ ਕਿਉਂਕਿ ਇਹਨਾਂ ਕੋਲੇ ਉਸ ਟਾਈਮ ਮਨਜ਼ੂਰੀ ਜਿਹੜੀ ਸੀ ਉਹ ਨਹੀਂ ਸੀ। ਬਾਅਦ ਦੇ ਵਿੱਚ ਇਹ ਕਹਿੰਦੇ ਕਿ ਮੇਰਾ ਤਬਾਦਲਾ ਹੋ ਗਿਆ ਤੇ ਮੈਂ ਐਸ ਡੀ ਐਮ ਫਿਰੋਜ਼ਪੁਰ ਵਜੋਂ ਚਾਰਜ ਸੰਭਾਲ ਲਿਆ। ਇਸ ਤੋਂ ਬਾਅਦ ਐਨ ਐਚ ਏ ਆਈ ਵੱਲੋਂ ਰਕਮ ਜਿਹੜੀ ਹੈ ਉਹ ਧਰਮਕੋਟ ਦੇ ਐਸ ਐਸ ਡੀ ਐਮ ਦੇ ਖਾਤੇ ਦੇ ਵਿੱਚ ਪਾਈ ਗਈ, ਜਿਹਦੇ ਬਾਰੇ ਉਹਨਾਂ ਨੂੰ ਪੱਤਰ ਵੀ ਭੇਜਿਆ ਗਿਆ। ਤੇ ਉੱਨੀ ਸੌ ਬਾਹਠ ਤਰੇਹਠ ਐਕੁਜੀਸ਼ਨ ਐਕਟ ਦੇ ਵਿੱਚ ਕਹਿੰਦੇ ਇਹ ਜਿਹੜੀ ਜਿਹੜਾ ਇਹ ਰਕਮ ਸੀ, ਇਹ ਪੈਸਾ ਇਹ ਅਜੇ ਵੀ ਸਰਕਾਰ ਦੇ ਖਾਤੇ 'ਚ ਹੀ ਹੈ, ਇਹ ਪੈਸਾ ਅਜੇ ਵੀ ਦਿੱਤਾ ਨਹੀਂ ਗਿਆ। ਇਹ ਉਹਨਾਂ ਦਾ ਪੱਖ ਹੈ ਜੀ।
ਚਲੋ ਬਿਹਤਰ ਹੈ, ਵਧੀਆ ਗੱਲ ਹੈ, ਤੁਸੀਂ ਰੱਖ ਦਿੱਤਾ ਪੱਖ। ਪਰ ਗੱਲ ਇਹ ਆ ਕਿ ਚਲੋ ਚਾਰੂਮਿਤਾ ਜੀ ਦਾ ਆ ਗਿਆ ਪੱਖ, ਤੁਸੀਂ ਪੜ੍ਹ ਦਿੱਤਾ। ਪਹਿਲੀ ਗੱਲ ਤੇ ਇਹ ਹੈ ਕਿ ਜੇ ਜ਼ਮੀਨ ਇੱਕ ਵਾਰੀ ਐਕਵਾਇਰ ਹੋਈ ਆ ਤਾਂ ਦੂਜੀ ਵਾਰ ਕਿਉਂ?
ਜੀ।
ਸਵਾਲ ਉੱਥੇ ਦਾ ਉੱਥੇ ਆ।
ਹੂੰ।
ਤੇ ਜੇ ਮੰਨ ਲਓ ਇਹ ਸਾਰਾ ਕੁਝ ਠੀਕ ਹੈ, ਤੇ ਫਿਰ ਇਨਕੁਆਇਰੀ ਕਰਨ ਵਾਲੇ ਕੀ ਇੱਕ ਪਾਸੜ ਸੋਚ ਰੱਖ ਕੇ ਚੱਲੇ ਆ?
ਹੂੰ
ਇਹ ਵੀ ਇੱਕ ਵੱਡਾ ਤੇ ਵਾਜਬ ਸਵਾਲ ਰਹੇਗਾ।
ਜੀ।